ਮੇਰੇ ਪਿਆਰਿਓ, ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਹਾਂ ਕਿ ਮੈਂ ਨਾ ਕਿਸੇ ਮਿਨਿਸਟਰੀ ਦਾ ਸਪੋਰਟਰ ਹਾਂ ਤੇ ਨਾ ਹੀ ਕਿਸੇ ਮਿਨਿਸਟਰੀ ਦਾ ਵਿਰੋਧੀ, ਪਰ ਅਸੀਂ ਹਮੇਸ਼ਾ ਹੀ ਆਪਣੇ ਚੈਨਲ ਤੇ ਸੱਚ ਵਿਖਾਇਆ ਆ, ਭਾਵੇਂ ਉਹਦੇ ਨਾਲ ਕਿਸੇ ਮਿਨਿਸਟਰੀ ਦੇ ਨਾਲ ਉਹ ਚੀਜ਼ ਮੈਚ ਖਾਂਦੀ ਹੋਵੇ ਚਾਹੇ ਨਾ ਖਾਂਦੀ ਹੋਵੇ। ਸੋ ਸਾਡਾ ਮਕਸਦ ਆ ਲੋਕਾਂ ਤੱਕ ਸੱਚ ਰੱਖਣਾ। ਮੇਰੇ ਪਿਆਰਿਓ, ਅੱਜ ਸ਼ਾਮੀ ਇੱਕ ਵੀਡੀਓ ਮੇਰੇ ਕੋਲ ਪਹੁੰਚਦੀ ਆ ਕਿ ਜੋ ਜਲੰਧਰ ਦੇ ਇੱਕ brother sam kwatra ਦੀ ਉਹ ਵੀਡੀਓ ਸੀ ਕਿ ਜਿਨ੍ਹਾਂ ਦੀ ਦੁਕਾਨ ਤੇ ਕੁਝ ਲੋਕਾਂ ਨੇ ਜਾ ਕੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ, ਜੋ ਕਿ ਇੱਕ ਨਿੰਦਣਯੋਗ ਘਟਨਾ ਆ। ਗਿਆਨ ਦੀ ਲੜਾਈ ਨੂੰ ਗਿਆਨ ਦੇ ਨਾਲ ਲੜਿਆ ਕਰੋ, ਨਾ ਕਿ ਉਹਨੂੰ ਸਰੀਰਕ ਲੜਾਈ ਦੇ ਵਿੱਚ ਤਬਦੀਲ ਕਰ ਦਿਓ, ਕਿਉਂਕਿ ਇਹ ਇੱਕ ਆਤਮਿਕ ਵਿਅਕਤੀ ਦਾ ਕੰਮ ਨਹੀਂ ਹੋ ਸਕਦਾ। ਇਹ ਉਹ ਵਿਅਕਤੀ ਕਰ ਸਕਦਾ ਜਿਹਦੇ ਅੰਦਰ ਸਰੀਰਕਤਾ ਕੁੱਟ-ਕੁੱਟ ਕੇ ਭਰੀ ਹੋਈ ਆ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਅੱਜ ਦੇ ਸੁੰਦਰ ਸ਼ਾਮ ਦੇ ਲਈ ਤੇ Jane vachan ki sachai channel ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਮੇਰੇ ਪਿਆਰਿਓ, ਜੇਕਰ ਤੁਸੀਂ ਸੱਚ ਵਚਨਾਂ ਨੂੰ ਸਿੱਖਣ ਦੇ ਇੱਛੁਕ ਹੋ, ਤੁਹਾਨੂੰ ਲੱਗਦਾ ਕਿ ਸਾਨੂੰ ਸਿਰਫ ਔਰ ਸਿਰਫ ਪਰਮੇਸ਼ਰ ਦਾ ਖਰਾ ਵਚਨ ਚਾਹੀਦਾ, ਤੁਸੀਂ ਸਾਡੇ ਨਾਲ ਮਿਲ ਕੇ ਸੰਗਤੀ ਕਰ ਸਕਦੇ ਹੋ। ਸਾਡਾ ਐਡਰੈਸ ਆ ਬਿਆਸ ਦੇ ਕੋਲ ਪਿੰਡ ਕੋਟ ਮਹਿਤਾਬ, ਜਿੱਥੇ ਸਾਡਾ ਸੰਡੇ ਚਰਚ ਲੱਗਦਾ ਆ, ਤੇ ਤੁਸੀਂ ਸਾਡੇ ਨਾਲ ਮਿਲ ਕੇ ਪਰਮੇਸ਼ਰ ਦੇ ਖਰੇ ਵਚਨਾਂ ਨੂੰ ਸਿੱਖ ਸਕਦੇ ਹੋ। ਸੋ ਮੇਰੇ ਪਿਆਰਿਓ, ਅੱਜ ਮੈਂ ਗੱਲ ਕਰਨਾ ਲੱਗਾ ਤੁਹਾਡੇ ਨਾਲ। ਮੈਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਦੱਸ ਚੁੱਕਾ ਕਿ ਮੈਂ ਕਿਸੇ ਮਿਨਿਸਟਰੀ ਦਾ ਨਾ ਸਪੋਰਟਰ ਹਾਂ ਨਾ ਵਿਰੋਧੀ, ਪਰ ਸਾਡਾ ਚੈਨਲ ਹਮੇਸ਼ਾ ਉਹ ਗੱਲ ਕਰਦਾ ਜਿਹੜਾ ਸੱਚ ਹੋਵੇ, ਭਾਵੇਂ ਉਹ ਕਿਸੇ ਮਿਨਿਸਟਰੀ ਦੇ ਨਾਲ ਮੈਚ ਕਰਦੀ ਹੋਵੇ ਗੱਲ ਚਾਹੇ ਨਾ ਕਰਦੀ ਹੋਵੇ। ਅਸੀਂ ਹਮੇਸ਼ਾ ਸੱਚ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਸਾਡੇ ਕੋਲ ਇੱਕ ਵੀਡੀਓ ਪਹੁੰਚੀ ਆ ਜਿਹਦੇ ਵਿੱਚ ਇੱਕ ਬ੍ਰਦਰ ਨੇ sam kwatra, ਜੋ ਕਿ ankur narula ministry ਦੇ ਨਾਲ ਸ਼ਾਇਦ ਅਟੈਚਮੈਂਟ ਆ। ਮੇਰੇ ਪਿਆਰਿਓ, ਉਹਨਾਂ ਦੇ ਉੱਤੇ ਕੁਝ ਲੋਕਾਂ ਨੇ ਉਸ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਇੱਕ ਥੱਪੜਾਂ ਦੇ ਨਾਲ ਕੁਝ ਉਹਨਾਂ ਦੇ ਕੱਪੜੇ ਵੀ ਫਟੇ ਆ, ਜਿੱਦਾਂ ਕੁਝ ਨਾਖੂਨ ਵਗੈਰਾ ਵੱਜੇ ਆ ਸਰੀਰ ਤੇ।
ਸੋ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਕਿ ਇਹ ਇੱਕ ਆਤਮਿਕ ਵਿਅਕਤੀ ਦੀ ਨਿਸ਼ਾਨੀ ਨਹੀਂ ਆ। ਠੀਕ ਆ, ਤੁਸੀਂ ਜਦ ਇੱਕ ਦੂਜੇ ਦੇ ਵਿਰੁੱਧ 'ਚ ਜਦੋਂ ਵੀਡੀਓ ਪਾਉਂਦੇ ਆ ਅਸੀਂ, ਭਾਵੇਂ ਅਸੀਂ ਸੱਚ ਦੱਸਦੇ ਹਾਂ, ਤੇ ਮੇਰੇ ਪਿਆਰਿਓ ਅਗਲਾ ਬੰਦਾ ਵੀ ਉਸ ਗੱਲ ਦਾ ਜਵਾਬ ਦੇਵੇਗਾ, ਭਾਵੇਂ ਉਹ ਸੱਚਾ ਆ ਭਾਵੇਂ ਉਹ ਝੂਠਾ ਆ। ਇਹ ਗੱਲ ਨੂੰ ਤੁਸੀਂ ਹਮੇਸ਼ਾ ਯਾਦ ਰੱਖਿਓ। ਤੇ ਅਜ਼ੀਜ਼ੋ, ਗਿਆਨ ਦੀ ਲੜਾਈ ਨੂੰ ਗਿਆਨ ਤੱਕ ਸੀਮਤ ਰੱਖਿਆ ਕਰੋ। ਉਹਨੂੰ ਸਰੀਰਕ ਤੌਰ ਤੇ ਕਿਸੇ ਨੂੰ ਕੁੱਟਣਾ, ਮਾਰਨਾ, ਉਹਨਾਂ ਤੇ ਕੇਸ ਕਰਵਾ ਦੇਣੇ, ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟ ਦੇਣਾ, ਇਹ ਇੱਕ ਸੱਚੇ ਵਿਸ਼ਵਾਸੀ ਦੀ ਨਿਸ਼ਾਨੀ ਹੈ ਹੀ ਨਹੀਂ। ਇੱਕ ਸਰੀਰਕ ਵਿਸ਼ਵਾਸੀ ਦੀ ਨਿਸ਼ਾਨੀ ਆ ਜਿਹਦੇ ਅੰਦਰ ਸਰੀਰਕਤਾ ਕੁੱਟ-ਕੁੱਟ ਕੇ ਭਰੀ ਹੋਈ ਆ। ਮੈਂ ਅੱਜ ਤੁਹਾਨੂੰ ਇਸ ਵੀਡੀਓ ਦੇ ਦੁਆਰਾ ਦੱਸਣਾ ਚਾਹੁੰਦਾ ਆ ਕਿ ਇਹ ਇੱਕ ਨਿੰਦਣਯੋਗ ਘਟਨਾ ਆ। ਭਾਵੇਂ ਇਹ ਕਿਸੇ ਸੇਵਕ ਨੇ ਆਪਣੇ ਵਿਸ਼ਵਾਸੀਆਂ ਨੂੰ ਕਹਿ ਕੇ ਗੱਲ ਭਾਵੇਂ ਨਾ ਵੀ ਕਰਵਾਈ ਹੋਵੇ, ਪਰ ਜੇਕਰ ਕਿਸੇ ਵਿਸ਼ਵਾਸੀ ਨੇ ਇਹ ਕੰਮ ਕੀਤਾ ਆ ਕਿ ਸਾਡੇ ਪਾਸਟਰ ਨੂੰ ਇਦਾਂ ਕਿਹਾ ਗਿਆ, ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇਹ ਵਿਸ਼ਵਾਸੀਆਂ ਲਈ ਵੀ ਬੜੀ ਗਲਤ ਗੱਲ ਆ, ਕਿਉਂਕਿ ਇਹ ਇੱਕ ਸੱਚੇ ਵਿਸ਼ਵਾਸੀ ਦਾ ਕੰਮ ਹੈ ਹੀ ਨਹੀਂ। ਇਹ ਉਸ ਵਿਸ਼ਵਾਸੀ ਦਾ ਕੰਮ ਆ ਜਿਹੜਾ ਨਾਮ ਦੇ ਵਿੱਚ ਵਿਸ਼ਵਾਸੀ ਆ ਪਰ ਅਜੇ ਵੀ ਸਰੀਰਕ ਦਸ਼ਾ ਦੇ ਵਿੱਚ ਆ। ਸੋ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇੱਕ ਆਤਮਿਕ ਸੇਵਕ ਆ ਜਾਂ ਇੱਕ ਆਤਮਿਕ ਵਿਸ਼ਵਾਸੀ ਦਾ ਸੁਭਾਅ ਜਾਂ ਉਹਦਾ ਚਰਿੱਤਰ ਕਿਹੋ ਜਿਹਾ ਹੁੰਦਾ ਤੇ ਉਹ ਇਹੋ ਜਿਹੇ ਵਿਰੋਧ ਦੇ ਹਾਲਾਤਾਂ ਦੇ ਵਿੱਚ ਵੀ ਕਿਵੇਂ ਆਪਣੇ ਦਿਨ ਨੂੰ ਕੱਟਦਾ ਆ। ਆਤਮਿਕ ਵਿਅਕਤੀ ਹਮੇਸ਼ਾ ਹੀ ਸਭ ਕੁਝ ਪਰਮੇਸ਼ਰ ਤੇ ਸੁੱਟ ਦਿੰਦਾ। ਸੋ ਆਓ ਅਸੀਂ ਇੱਕ ਵਚਨ ਪੜ੍ਹਦੇ ਹਾਂ, ਪਹਿਲਾ ਪਤਰਸ ਉਹਦਾ ਦੋ ਅਧਿਆਇ ਇੱਕੀ ਵਚਨ। ਧਿਆਨ ਦੇ ਕੇ ਸੁਣਿਓ, ਇੱਕ ਵਿਸ਼ਵਾਸੀ ਦਾ ਸਿਸਟਮ ਜਾਂ ਉਹਦੀ ਦਸ਼ਾ ਵਚਨ ਦੇ ਅਨੁਸਾਰ ਕਿੱਦਾਂ ਦੀ ਹੋਣੀ ਚਾਹੀਦੀ ਆ।
और तुम इसी के लिए बुलाए भी गए हो,
ਸੋ ਵਚਨ ਦੇ ਵਿੱਚ ਲਿਖਿਆ, ਤੁਸੀਂ ਇਸੇ ਲਈ ਬੁਲਾਏ ਗਏ ਹੋ
क्योंकि मसीह भी तुम्हारे लिए
ਕਿਉਂਕਿ ਮਸੀਹ ਵੀ ਤੁਹਾਡੇ ਲਈ ਦੁੱਖ ਉਠਾ ਕੇ
दुख उठाकर तुम्हें एक आदर्श दे गया
ਤੁਹਾਨੂੰ ਇੱਕ ਆਦਰਸ਼ ਨਮੂਨਾ ਦੇ ਕੇ ਗਿਆ। ਉਹ ਆਪ ਦੁੱਖ ਝੱਲ ਕੇ ਤੁਹਾਨੂੰ ਇੱਕ ਨਮੂਨਾ ਦੇ ਕੇ ਗਿਆ।
कि तुम भी उसके पद चिन्हों पर चलो।
ਲਿਖਿਆ ਤੁਸੀਂ ਵੀ ਉਹਦੇ ਪਦ ਚਿੰਨ੍ਹਾਂ ਤੇ ਚੱਲੋ। ਮੇਰੇ ਪਿਆਰਿਓ, ਸਾਡਾ ਹੀਰੋ ਕੋਈ ਪਾਸਟਰ ਨਹੀਂ ਆ, ਸਾਡਾ ਹੀਰੋ ਸਵੈਮ ਪ੍ਰਭੂ ਯੀਸ਼ੂ ਮਸੀਹ ਆ। ਤੇ ਬਾਈਬਲ ਸਾਨੂੰ ਦੱਸਦਾ ਕਿ ਤੁਸੀਂ ਆਪਣੇ ਪ੍ਰਭੂ ਯੀਸ਼ੂ ਮਸੀਹ ਦੇ ਪਦ ਚਿੰਨ੍ਹਾਂ ਤੇ ਉਹਦੇ ਕਦਮੇ ਨਕਸ਼ ਦੇ ਉੱਤੇ ਚੱਲਣਾ। ਤੇ ਲਿਖਿਆ ਉਹਨੇ ਆਪ ਦੁੱਖ ਝੱਲਿਆ ਤੇ ਤੁਹਾਨੂੰ ਇੱਕ ਨਮੂਨਾ ਦੇ ਕੇ ਗਿਆ ਤਾਂ ਕਿ ਤੁਸੀਂ ਵੀ ਉਹਦੇ ਪਦ ਚਿੰਨ੍ਹਾਂ ਤੇ ਚੱਲੋ। ਜੀ ਅੱਗੇ।
ना तो उसने पाप किया
ਸੋ ਇਸ ਜਗ੍ਹਾ ਤੇ ਲਿਖਿਆ, ਨਾ ਉਹਨੇ ਕੋਈ ਪਾਪ ਕੀਤਾ
और ना उसके मुंह से छल की कोई बात निकली।
ਤੇ ਨਾ ਹੀ ਉਹਦੇ ਮੂੰਹ ਦੇ ਵਿੱਚੋਂ ਕਿਸੇ ਦੇ ਪ੍ਰਤੀ ਕੋਈ ਛਲ ਦੀ ਗੱਲ ਨਹੀਂ ਨਿਕਲੀ। ਜੀ ਅੱਗੇ
वह गाली सुनकर गाली नहीं देता।
ਧਿਆਨ ਦੇ ਕੇ ਸੁਣਿਓ, ਯੀਸ਼ੂ ਮਸੀਹ ਦੇ ਬਾਰੇ ਲਿਖਿਆ, ਉਹ ਗਾਲੀ ਸੁਣ ਕੇ ਕਿਸੇ ਨੂੰ ਕੀ ਨਹੀਂ ਸੀ ਦਿੰਦਾ, ਗਾਲੀ ਨਹੀਂ ਸੀ ਦਿੰਦਾ। ਬਾਈਬਲ ਦੱਸਦੀ ਆ ਕਿ ਤੁਹਾਡਾ ਸੁਭਾਅ ਵੀ ਮਸੀਹ ਯੀਸ਼ੂ ਦੇ ਸੁਭਾਅ ਵਰਗਾ ਹੋਵੇ। ਤੇ ਯੀਸ਼ੂ ਮਸੀਹ ਦੇ ਸੁਭਾਅ ਦੇ ਬਾਰੇ ਅਸੀਂ ਪੜ੍ਹ ਰਹੇ ਹਾਂ।
वह गाली सुनकर गाली नहीं देता था और दुख उठाकर किसी को भी धमकी नहीं देता था।
ਜੀ ਹਾਂ, ਆ ਗੱਲ ਯਾਦ ਰੱਖਿਓ, ਲਿਖਿਆ ਉਹ ਦੁੱਖ ਝੱਲ ਕੇ ਕਦੀ ਵੀ ਕਿਸੇ ਨੂੰ ਕੀ ਨਹੀਂ ਸੀ ਦਿੰਦਾ, ਧਮਕੀ ਨਹੀਂ ਸੀ ਦਿੰਦਾ। ਪਰ ਅੱਜ ਦੀ ਮਸੀਹਤ ਦਾ ਸਿਸਟਮ ਪੂਰੀ ਰੀਤੀ ਦੇ ਨਾਲ ਸ਼ੈਤਾਨ ਨੇ ਵਿਗਾੜ ਕੇ ਰੱਖਦਾ। ਅੱਜ ਦੇ ਮਸੀਹਤ ਨੂੰ ਕੋਈ ਥੋੜਾ ਜਿਹਾ ਕੁਝ ਬੋਲ ਦਵੇ ਤੇ ਮੇਰੇ ਪਿਆਰਿਓ ਲੋਕ ਸੜਕਾਂ ਤੇ ਉਤਰ ਆਉਂਦੇ ਆ, ਕੋਰਟ ਕਚਹਿਰੀ ਤੱਕ ਪਹੁੰਚ ਜਾਂਦੇ ਆ। ਇੱਥੋਂ ਤੱਕ ਮੇਰੇ ਅਜ਼ੀਜ਼ੋ ਅੱਜ ਇਹ ਵੀਡੀਓ ਨੇ ਸਾਬਤ ਕਰਤਾ ਕਿ ਸਾਡੇ ਖਿਲਾਫ ਚ ਬੋਲਣ ਵਾਲਾ ਵਿਅਕਤੀ, ਠੀਕ ਹੈ, ਮੈਂ ਇਹ ਗੱਲ ਤੁਹਾਨੂੰ ਕੰਨ ਖੋਲ ਕੇ ਸੁਣ ਲੈਣੀ। ਮੈਨੂੰ ਲੱਗਦਾ ਹੋ ਸਕਦਾ ਉਹਨਾਂ ਦੇ ਸੇਵਕ ਨੇ ਇਹ ਗੱਲ ਤੇ ਨਹੀਂ ਕਹੀ ਹੋਣੀ ਤੁਸੀਂ ਜਾ ਕੇ ਹਮਲਾ ਕਰੋ, ਪਰ ਇਹ ਉਹ ਲੋਕ ਆ ਜਿਹੜੇ ਯੀਸ਼ੂ ਮਸੀਹ ਦੇ ਤੇ ਚੇਲੇ ਬਣਦੇ ਨਹੀਂ, ਫੋਲੋਵਰ ਬਣਦੇ ਨਹੀਂ, ਪਰ ਸਾਡੇ ਪਾਸਟਰ ਨੂੰ ਕਿਸੇ ਨੇ ਮਾੜਾ ਕਿਹਾ ਤੇ ਕਿਹਾ ਹੀ ਕਿਉਂ, ਉਹਦੇ ਵਾਸਤੇ ਉਹ ਵਚਨ ਨੂੰ ਤੋੜਨ ਦੇ ਲਈ ਵੀ ਤਿਆਰ ਹੋ ਜਾਂਦੇ ਆ। ਤੇ ਇਹੋ ਜਿਹੀਆਂ ਚੀਜ਼ਾਂ ਸਾਡੇ ਸਾਹਮਣੇ ਆਉਂਦੀਆਂ। ਇੱਥੇ ਲਿਖਿਆ ਮਸੀਹ ਦਾ ਸੁਭਾਅ ਕਿਹੋ ਜਿਹਾ ਹੀ, ਉਹ ਦੁੱਖ ਉਠਾ ਕੇ ਕਿਸੇ ਨੂੰ ਧਮਕੀ ਨਹੀਂ ਸੀ ਦਿੰਦਾ, ਕਿਸੇ ਦੇ ਬਾਰੇ ਮਾੜੇ ਸ਼ਬਦ ਨਹੀਂ ਸੀ ਬੋਲਦਾ। ਮੇਰੇ ਪਿਆਰਿਓ, ਮੈਂ ਆਪਣੇ ਬਾਰੇ ਇੱਕ ਤੁਹਾਨੂੰ ਗੱਲ ਜ਼ਰੂਰ ਦੱਸਣਾ ਚਾਹੁੰਦਾ। ਮੈਂ ਅੱਜ ਤੱਕ ਹੋ ਗਿਆ ਮੇਰੇ ਬਾਰੇ ਕਿਸੇ ਨੇ ਕਦੀ ਵੀਡੀਓ ਪਾਈ ਹੋਵੇ ਤੇ ਮੈਂ ਵੀਡੀਓ ਬਣਾ ਕੇ ਕਦੀ ਵੀ ਉਸ ਵਿਅਕਤੀ ਨੂੰ ਰਿਪਲਾਈ ਨਹੀਂ ਦਿੱਤਾ। ਮੈਂ ਸੱਚ ਬੋਲਦਾ ਆ, ਸੱਚ ਦੇ ਬਾਰੇ ਦੱਸੀਦਾ ਕਿ ਆਹ ਚੀਜ਼ ਗਲਤ ਹੋ ਰਹੀ ਆ। ਅਗਲਾ ਬੰਦਾ ਉਹਦੇ ਆ ਵਿਪਰੀਤ ਚ ਜੇ ਕੋਈ ਵੀਡੀਓ ਬਣਾਉਂਦਾ ਤੇ ਮੈਂ ਦੂਜੀ ਵਾਰ ਉਹਨੂੰ ਕਦੀ ਵੀਡੀਓ ਬਣਾ ਕੇ ਰਿਪਲਾਈ ਨਹੀਂ ਦਿੱਤਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉੜੀਸਾ ਦਾ ਇੱਕ ਬੜਾ ਫੇਮਸ ਪਾਸਟਰ ਹੈ, ਪ੍ਰੋਫਿਟ ਅਨਮੋਲ ਕਰਕੇ ਉਹਦਾ ਨਾਂ ਆ। ਉਹਨੇ ਇੱਕ ਦੁਨੀਆ ਨੂੰ ਭਰਮਾਉਣ ਵਾਸਤੇ ਇੱਕ ਕੀ ਕੀਤਾ ਸੀ ਕਿ ਝੂਠਾ ਚਮਤਕਾਰ ਦਿਖਾਇਆ ਸੀ। ਉਹਨੇ ਲੋਕਾਂ ਦੇ ਸਾਹਮਣੇ ਇੱਕ ਵਿਅਕਤੀ ਨੂੰ ਲੰਮੇ ਪਾਇਆ ਸੀ ਅਤੇ ਉਹ ਲੋਕਾਂ ਨੂੰ ਕਹਿ ਰਿਹਾ ਕਿ ਉਹ ਵਿਅਕਤੀ ਮਰਿਆ ਹੋਇਆ ਵਾ। ਮੇਰੇ ਅਜ਼ੀਜ਼ੋ, ਪਰ ਜਦੋਂ ਉਸ ਵੀਡੀਓ ਨੂੰ ਧਿਆਨ ਦੇ ਨਾਲ ਦੇਖਿਆ ਜਾਂਦਾ, ਉਸ ਵਿਅਕਤੀ ਦੇ ਸਾਹ ਜਿਹੜੇ ਚੱਲਣ ਦੇ ਹੁੰਦੇ ਆ।
ਤੇ ਉੱਥੇ ਇੱਕ ਡਰਾਮਾ ਰਚਿਆ ਜਾਂਦਾ ਵੀ ਇਹ ਵਿਅਕਤੀ ਮਰਿਆ ਆ ਤੇ ਮੈਂ ਇਹਨੂੰ ਪ੍ਰਾਰਥਨਾ ਦੇ ਦੁਆਰਾ ਚੰਗਾ ਕਰਨਾ। ਵੀਡੀਓ ਸਾਫ਼ ਰੀਤੀ ਦੇ ਨਾਲ ਕਲੀਅਰ ਕਰ ਰਹੀ ਹੁੰਦੀ ਆ ਵੀ ਉਹ ਵਿਅਕਤੀ ਦੇ ਸਾਹ ਚੱਲਣ ਡਿਆ ਆ। ਮੈਂ ਉਸ ਵੀਡੀਓ ਨੂੰ ਬਣਾਇਆ ਸੀ, ਸਲੋ ਮੋਸ਼ਨ ਦੇ ਵਿੱਚ ਦਿਖਾਇਆ ਸੀ ਵੀ ਵਿਅਕਤੀ ਮਰਿਆ ਨਹੀਂ, ਜਿੰਦਾ ਵਾ। ਫਿਰ ਮੇਰੇ ਪਿਆਰਿਓ, ਉਹ ਵੀਡੀਓ ਜਦ ਉਹਨੇ ਅਨਮੋਲ ਮਲਿਕ ਨੇ ਇਹ ਵੇਖਿਆ ਵੀ ਇਹ ਵੀਡੀਓ 'ਚ ਵਾਕਿਆ ਮੇਰਾ ਜਿਹੜਾ ਵਾ ਇਹ ਗਲਤ ਚਮਤਕਾਰ ਦਾ ਭਾਂਡਾ ਫੋੜ ਹੋ ਜਾਣਾ, ਫਿਰ ਉਹਨੇ ਉਹ ਵੀਡੀਓ ਆਪਣੇ ਚੈਨਲ ਤੋਂ ਡਿਲੀਟ ਕੀਤੀ। ਪਰ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੇ ਕਰਕੇ ਉਹਨੇ ਕਈ ਵੀਡੀਓ ਮੇਰੇ ਖਿਲਾਫ ਚ ਬਣਾਈਆਂ, ਮੈਂ ਤੈਨੂੰ ਚੈਲੰਜ ਕਰਦਾ ਵਾਂ, ਉਹ ਕਰਦਾ, ਇਹ ਕਰਦਾ। ਪਰ ਮੈਂ ਦੁਬਾਰਾ ਉਹਦੇ ਵਿਰੁੱਧ ਕੋਈ ਵੀ ਵੀਡੀਓ ਦੁਬਾਰਾ ਨਹੀਂ ਪਾਈ। ਮੇਰਾ ਇੱਕ ਵਾਰ ਸੱਚ ਦੱਸਣਾ ਕੰਮ ਸੀ, ਉਹਨੇ ਕੰਮ ਵੀ ਕੀਤਾ। ਬਹੁਤ ਸਾਰੇ ਲੋਕ ਉਹਦੇ ਚੰਗੁਲ ਚੋਂ ਨਿਕਲੇ, ਉਹਦੇ ਝੂਠਿਆਂ ਚਮਤਕਾਰਾਂ ਦਾ ਲੋਕਾਂ ਨੇ ਵਿਰੋਧ ਕੀਤਾ ਤੇ ਉਹ ਝੂਠੀ ਵੀਡੀਓ ਚੈਨਲ ਤੋਂ ਡਿਲੀਟ ਵੀ ਕੀਤੀ ਗਈ। ਤੇ ਮੇਰਾ ਕੰਮ ਹੋ ਗਿਆ ਸੀ, ਸੱਚ ਦਾ ਜੋ ਪ੍ਰਭਾਵ ਸੀ ਉਹ ਪੈ ਚੁੱਕਾ ਸੀ। ਮੈਂ ਬਦਲੇ ਦੇ ਵਿੱਚ ਦੁਬਾਰਾ ਵੀਡੀਓ ਨਹੀਂ ਪਾਈ, ਕਾਰਨ ਮੈਂ ਜਾਣਦਾ ਕਿ ਪਰਮੇਸ਼ਵਰ ਦਾ ਕੰਮ ਆ, ਉਹ ਮੈਂ ਕਰਤਾ ਤੇ ਮੇਰਾ ਕੰਮ ਬਦਲੇ ਲੈਣਾ ਨਹੀਂ, ਮੇਰਾ ਕੰਮ ਸੀ ਸੱਚਾਈ ਰੱਖਣਾ, ਉਹ ਮੈਂ ਰੱਖਤੀ ਆ। ਸੋ ਇੱਥੇ ਲਿਖਿਆ ਉਹ ਦੁੱਖ ਉਠਾ ਕੇ ਕਿਸੇ ਨੂੰ ਧਮਕੀ ਨਹੀਂ ਸੀ ਦਿੰਦਾ। ਤੇ ਮੇਰੇ ਪਿਆਰਿਓ, ਜੇ ਤੁਸੀਂ ਸੱਚੇ ਹੁੰਨੇ ਹੋ ਤੇ ਤੁਹਾਨੂੰ ਵੀ ਕਿਸੇ ਨੂੰ ਰਿਪਲਾਈ ਜਾਂ ਵੀਡੀਓ ਬਣਾ ਬਣਾ ਕੇ ਉਹਦੀਆਂ ਉਹਦੇ ਬਾਰੇ ਆਪਣੇ ਆਪ ਨੂੰ ਸਿੱਧ ਸਾਬਤ ਕਰਨ ਦੀ ਕੋਈ ਲੋੜ ਨਹੀਂ। ਤੁਸੀਂ ਇੱਕ ਵਾਰ ਸੱਚ ਰੱਖਤਾ, ਸੀਮਤ ਰਿਹਾ ਕਰੋ। ਦੁਬਾਰਾ ਤੁਹਾਡੇ ਖਿਲਾਫ ਕੋਈ ਵੀਡੀਓ ਪਾਉਂਦਾ, ਪਾਉਂਦੇ ਰਹਿੰਦਿਆ ਕਰੋ, ਪ੍ਰਭੂ ਤੇ ਸੁੱਟੋ ਸਭ ਕੁਝ, ਜੇਕਰ ਤੁਸੀਂ ਸੱਚੇ ਹੋ ਤਾਂ। ਹਾਂ, ਅੱਗੇ ਪੜ੍ਹਨਾ, ਲਿਖਿਆ ਉਹ ਦੁੱਖ ਉਠਾ ਕੇ ਕਿਸੇ ਨੂੰ ਧਮਕੀ ਨਹੀਂ ਸੀ ਦਿੰਦਾ। ਜੀ ਅੱਗੇ।
पर अपने आप को सच्चे न्यायी के हाथ में सौंपता था।
ਹਾਂ, ਪਰ ਇੱਕ ਕੰਮ ਪ੍ਰਭੂ ਯੀਸ਼ੂ ਮਸੀਹ ਕਰਦਾ ਸੀ, ਆਪਣੇ ਆਪ ਨੂੰ ਉਸ ਸੱਚੇ ਨਿਆਈ ਦੇ ਹੱਥਾਂ 'ਚ ਕੀ ਕਰਦਾ ਸੀ? ਸੌਂਪਦਾ ਸੀ। ਇਹਦਾ ਮਤਲਬ ਕੀ ਆ? ਪਰਮੇਸ਼ਰ, ਮੈਨੂੰ ਮੇਰੇ ਬਦਲੇ ਲੈਣ ਦੀ ਲੋੜ ਨਹੀਂ, ਮੈਨੂੰ ਮੇਰੇ ਖਿਲਾਫ ਜੇਕਰ ਕਿਸੇ ਨੇ ਕੁਝ ਬੋਲਿਆ, ਇਹੋ ਜਿਹਾ ਕੁਝ ਕਰਨ ਦੀ ਲੋੜ ਨਹੀਂ। ਮੈਂ ਜੇਕਰ ਸੱਚਾ ਤੇ ਮੈਂ ਆਪਣੇ ਆਪ ਨੂੰ ਤੇਰੇ ਹੱਥਾਂ ਦੇ ਵਿੱਚ ਸੌਂਪਦਾ ਆ। ਜਦੋਂ ਤੁਸੀਂ ਆਪਣੇ ਆਪ ਨੂੰ ਪਰਮੇਸ਼ਰ ਦੇ ਹੱਥਾਂ 'ਚ ਸੌਂਪਦੇ ਹੋ, ਤੁਸੀਂ ਸੱਚੇ ਹੋਣੇ ਚਾਹੀਦੇ ਹੋ। ਫਿਰ ਤੁਹਾਡੀ ਲੜਾਈ ਤੁਸੀਂ ਨਹੀਂ, ਤੁਹਾਡੀ ਲੜਾਈ ਨੂੰ ਸਵਰਗ ਤੁਹਾਡੇ ਲਈ ਲੜੇਗਾ। ਹਾਲੇਲੂਇਆ। ਇਸ ਕਰਕੇ ਲਿਖਿਆ ਉਹ ਦੁੱਖ ਉਠਾ ਕੇ ਧਮਕੀ ਨਹੀਂ ਸੀ ਦਿੰਦਾ, ਪਰ ਕੀ ਕਰਦਾ ਸੀ? ਆਪਣੇ ਆਪ ਨੂੰ ਸੱਚੇ ਨਿਆਈ ਦੇ ਹੱਥਾਂ 'ਚ ਸੌਂਪ ਦਿੰਦਾ ਸੀ। ਮੇਰੇ ਪਿਆਰਿਓ, ਅੱਜ ਦਾ ਸਿਸਟਮ ਉਲਟਿਆ। ਅੱਜ ਅਸੀਂ ਕਹਿੰਦੇ ਆ ਪ੍ਰਭੂ ਤੂੰ ਸਾਈਡ ਤੇ ਹੋ ਜਾ, ਮੇਰੀ ਲੜਾਈ ਨੂੰ ਮੈਂ ਖੁਦ ਨਜਿੱਠ ਲਾਂਗਾ ਕਰਕੇ। ਪ੍ਰਭੂ ਕਹਿੰਦਾ ਫਿਰ ਤੂੰ ਲੜ ਲਾ, ਮੈਂ ਸਾਈਡ ਤੇ ਹੋ ਜਾਂਦਾ। ਮੇਰੇ ਅਜ਼ੀਜ਼ੋ, ਇਸਰਾਈਲੀਆਂ ਦੇ ਨਾਲ ਜਦ ਜਦ ਪਰਮੇਸ਼ਰ ਖੜਾ ਸੀ, ਇਸਰਾਈਲੀ ਜਿੱਤੇ ਆ। ਪਰ ਜਦੋਂ ਇਸਰਾਈਲੀਆਂ ਨੇ ਆਪਣੀ ਮਰਜ਼ੀ ਆਪਣੀ ਬੁੱਧ ਦਾ ਸਹਾਰਾ ਲਿਆ, ਪਰਮੇਸ਼ਰ ਪਿੱਛੇ ਹੋ ਗਿਆ, ਇਸਰਾਈਲੀ ਹਾਰੇ ਹਾਰਨਾ ਸ਼ੁਰੂ ਹੋ ਗਏ। ਇਸੇ ਕਰਕੇ ਅੱਜ ਇੱਕ ਸੱਚੇ ਵਿਸ਼ਵਾਸੀ ਨੂੰ ਕਿਸੇ ਦਾ ਵਿਰੋਧ ਕਰਨ ਦੀ ਲੋੜ ਨਹੀਂ। ਇਹ ਇੱਕ ਸਰੀਰਕ ਵਿਸ਼ਵਾਸੀ ਦੀ ਨਿਸ਼ਾਨੀ ਜਾਂ ਸਰੀਰਕ ਸੇਵਕ ਦੀ ਨਿਸ਼ਾਨੀ ਆ। ਸੱਚਾ ਵਿਸ਼ਵਾਸੀ, ਉਹਨੇ ਸੱਚ ਬੋਲਤਾ, ਉਹਨੂੰ ਆਪਣੇ ਆਪ ਨੂੰ ਸਿੱਧ ਸਾਬਤ ਕਰਨ ਦੀ ਲੋੜ ਨਹੀਂ, ਵਿਸ਼ਵਾਸੀ ਨੂੰ ਕਰਨ ਦੀ ਲੋੜ ਨਹੀਂ, ਸੇਵਕ ਨੂੰ। ਤੁਸੀਂ ਸੱਚੇ ਹੋ, ਤੁਹਾਡੀ ਲੜਾਈ ਨੂੰ ਤੁਹਾਡਾ ਪਰਮੇਸ਼ਰ ਤੁਹਾਡੇ ਲਈ ਲੜੇਗਾ। ਸੋ ਮੇਰੇ ਪ੍ਰਿਯੋ, ਇਹ ਲੰਮਾ ਚੌੜਾ ਬੋਲਣ ਦਾ ਮਤਲਬ ਮੇਰਾ ਕੀ ਸੀ ਕਿ ਤੁਹਾਡੇ ਖਿਲਾਫ ਜੇਕਰ ਕਿਸੇ ਨੇ ਕੁਝ ਬੋਲਿਆ, ਜੇਕਰ ਤੁਸੀਂ ਸੱਚੇ ਹੋ ਤੇ ਤੁਹਾਨੂੰ ਇਹ ਕੁੱਟਮਾਰ ਕਰਨ ਦੀ ਜਾਂ ਤੁਹਾਡੇ ਵਿਸ਼ਵਾਸੀਆਂ ਨੂੰ ਇਹੋ ਜਿਹਾ ਕੰਮ ਕਰਨ ਦੀ ਬਿਲਕੁਲ ਲੋੜ ਨਹੀਂ। ਇੱਕ ਨਿੰਦਨੀय ਘਟਨਾ ਆ। ਸੋ ਇਹਦਾ ਮੈਂ ਸਖਤ ਰੀਤੀ ਦੇ ਨਾਲ ਇਸ ਗੱਲ ਦੀ ਨਿੰਦਾ ਕਰਦਾ ਆ। ਸੋ ਇੱਕ ਸੱਚਾ ਵਿਸ਼ਵਾਸੀ ਇਹ ਕੰਮ ਨਹੀਂ ਕਰੇਗਾ। ਗਿਆਨ ਦੀ ਲੜਾਈ ਆ, ਗਿਆਨ ਨਾਲ ਲੜੋ, ਪਰ ਜਦੋਂ ਵਿਅਕਤੀ ਫਿਰ ਗਿਆਨ ਦੇ ਨਾਲ ਨਹੀਂ ਲੜਿਆ ਜਾਂਦਾ, ਫਿਰ ਉਹ ਵਿਅਕਤੀਗਤ ਸਹਾਰਾ ਲੈਂਦਾ, ਮਾਰਨ ਕੁੱਟਣ ਤੇ ਉਤਰ ਆਉਂਦਾ, ਕੋਰਟ ਕਚਹਿਰੀ ਵੱਲ ਭੱਜਦਾ। ਮੇਰੇ ਪਿਆਰਿਓ, ਵਚਨ 'ਚ ਲਿਖਿਆ ਤੁਹਾਡੀ ਲੜਾਈ ਲਹੂ ਤੇ ਮਾਸ ਨਾਲ ਨਹੀਂ ਹੈ। ਸੋ ਇਹ ਚੀਜ਼ਾਂ ਇੱਕ ਸੱਚੇ ਵਿਸ਼ਵਾਸੀ ਜਾਂ ਸੱਚੇ ਸੇਵਕ ਦੀਆਂ ਨਿਸ਼ਾਨੀਆਂ ਨਹੀਂ ਹੈ ਕਿ ਤੁਸੀਂ ਕਿਸੇ ਤੇ ਪਰਸਨਲ ਅਟੈਕ ਕਰੋ। ਸੋ ਮੈਂ ਇਹ ਵੀ ਸੁਣਿਆ ਕਿ ਉਸ ਭਰਾ ਦੀ ਪਤਨੀ ਜਿਹੜੀ ਸੀ ਉਹ ਪ੍ਰੈਗਨੈਂਟ ਸੀ, ਸੋ ਉਹਦੇ ਉੱਤੇ ਵੀ ਕੁਛ ਕੁਛ ਲੋਕਾਂ ਨੇ ਉਹਨੂੰ ਵੀ ਸ਼ਾਇਦ ਵਿੱਚੇ ਮਾਰਿਆ ਵਾ। ਸੋ ਇਹ ਗੱਲ ਗਲਤ ਆ, ਇੱਕ ਵਿਸ਼ਵਾਸੀ ਦਾ ਇਹ ਚਿੰਨ੍ਹ ਨਹੀਂ ਆ। ਇਹ ਉਹ ਆਪਣੇ ਆਪ ਨੂੰ ਵਿਸ਼ਵਾਸੀ ਕਹਾਉਂਦਾ ਜ਼ਰੂਰ ਹੋ ਸਕਦਾ, ਪਰ ਇੱਕ ਸਰੀਰਕ ਵਿਸ਼ਵਾਸੀ ਦੀ ਨਿਸ਼ਾਨੀ ਹੈ। ਸੋ ਪਰ ਆ ਜਿਹੜੀ ਘਟਨਾ ਹੋਈ ਹੈ ਇਹ ਨਿੰਦਨਯੋਗ ਆ, ਤਾਂ ਕਰਕੇ ਮੈਂ ਵੀਡੀਓ ਪਾਈ ਆ। ਸੋ ਪ੍ਰਭੂ ਤੁਹਾਨੂੰ ਆਸ਼ੀਸ਼ ਦੇਵੇ, ਆਤਮਿਕ ਵਿਸ਼ਵਾਸੀ ਬਣੋ। ਤੁਸੀਂ ਸੱਚੇ ਹੋ ਤੇ ਪ੍ਰਭੂ ਤੇ ਸਭ ਕੁਝ ਛੁੱਟ ਦਿਆ ਕਰੋ, ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ। ਤੁਹਾਡੀ ਲੜਾਈ ਨੂੰ ਤੁਹਾਡਾ ਪਰਮੇਸ਼ਰ ਤੁਹਾਡੇ ਲਈ ਲੜੇਗਾ। ਸੋ ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਜੈ ਮਸੀਹ ਦੀ, ਗੋਡ ਬਲੈਸ।